ਡਟ ਕੇ ਰਹੋ, ਕੋਈ ਗੱਲ ਨਹੀਂ। ਪੰਜਾਬ ਦੇ ਜੰਮਿਆਂ ਨੂੰ ਤਾਂ ਸ਼ੁਰੂ ਤੋਂ ਜੰਗਾਂ ਨਾਲ ਹੀ, ਸਾਡਾ ਯੁੱਧਾਂ ਨਾਲ ਹੀ ਵਾਹ ਪੈਂਦਾ ਰਿਹਾ। ਮੇਰੀ ਬੇਨਤੀ ਇਹ ਵੀ ਆ ਸਰਕਾਰਾਂ ਨੂੰ ਵੀ ਆ ਮੀਡੀਆ ਵਾਲਿਆਂ ਨੂੰ ਮਾੜਾ ਮੋਟਾ ਸੰਗਲੀ ਪਾਓ ਇਹਨਾਂ ਨੂੰ। ਇਹਨਾਂ ਨੇ ਇੰਨੀ ਅੱਗ ਲਾ ਛੱਡੀ ਆ, ਤਰਾਹ ਕੱਢ ਛੱਡਿਆ ਲੋਕਾਂ ਦਾ, ਸਾਹ ਕੱਢ ਛੱਡਿਆ, ਆਹ ਹੋ ਗਿਆ, ਉਹ ਹੋ ਗਿਆ, ਐ ਹੋ ਗਿਆ, ਆਹ ਹੋ ਗਿਆ। ਸਾਰੇ ਰੱਬ ਅੱਗੇ ਆਪਾਂ ਦੁਆ ਕਰੀਏ, ਅਰਦਾਸ ਕਰੀਏ ਕਿ ਇਹ ਜੰਗਾਂ, ਇਹ ਯੁੱਧ ਜਿਹੜੇ ਨਾ ਲੱਗਣ। ਹਾਂਜੀ, ਪੰਜਾਬ ਵਾਲਿਓ, ਖਾਸ ਕਰਕੇ ਬਠਿੰਡੇ ਵਾਲਿਓ, ਜ਼ਰੂਰੀ ਭਰਾਵੋ ਇੱਕ ਸੁਨੇਹਾ ਤੁਹਾਡੇ ਨਾਂ ਆ। ਹੁਣੇ ਹੁਣੇ ਪਤਾ ਲੱਗਿਆ ਵੀ ਬਠਿੰਡੇ ਵੀ ਦੋ ਤਿੰਨ ਜਿਹੜੇ ਬੰਬ ਆ, ਕੋਈ ਮਝੈਲਾਂ ਮਝੂਲਾਂ ਡਿੱਗੀਆਂ ਨੇ। ਤੇ ਗੱਲ ਵੀ ਹੋਈ ਹੈ ਮੇਰੀ ਬਠਿੰਡੇ ਸੱਜਣਾ ਨਾਲ, ਉਹ ਕਹਿੰਦੇ ਹਾਂ ਬਾਈ ਇੱਥੇ ਹੋਈ ਆ ਗੜਬੜ ਜੀ। ਤੇ ਇੱਕ ਤਾਂ ਮੇਰਾ ਵੀ ਲਾਈਟਾਂ ਲੂਟਾਂ ਬੰਦ ਰੱਖੋ ਆਪਣੀਆਂ, ਲਾਈਟਾਂ ਨਾ ਚਲਾਓ। ਜੇ ਪਿੰਡ ਦੇ ਵਿੱਚ ਕਈ ਆਪਣਾ ਗਰਾਊਂਡਾਂ 'ਚ ਜਾਂ ਹੋਰ ਸਾਂਝੀਆਂ ਥਾਵਾਂ ਤੇ ਆ ਸੋਲਰ ਵਾਲੀਆਂ ਲਾਈਟਾਂ ਜਿਹੀਆਂ ਲੱਗੀਆਂ ਹੋਈਆਂ, ਇਹ ਵੀ ਬੰਦ ਬੰਦ ਕਰਿਓ। ਤੇ ਬਾਕੀ ਬਹੁਤੀ ਘਬਰਾਉਣ ਦੀ ਲੋੜ ਨਹੀਂ, ਡਟ ਕੇ ਰਹੋ, ਕੋਈ ਗੱਲ ਨਹੀਂ। ਪੰਜਾਬ ਦੇ ਜੰਮਿਆਂ ਨੂੰ ਤਾਂ ਸ਼ੁਰੂ ਤੋਂ ਜੰਗਾਂ ਨਾਲ ਹੀ, ਸਾਡਾ ਯੁੱਧਾਂ ਨਾਲ ਹੀ ਵਾਹ ਪੈਂਦਾ ਰਿਹਾ। ਅਫਵਾਹਾਂ ਤੋਂ ਬਚਿਓ, ਅਫਵਾਹਾਂ ਦਾ ਬਾਜ਼ਾਰ ਬਹੁਤ ਗਰਮ ਆ। ਤੇ ਇੱਕ ਆ ਮੇਰੀ ਬੇਨਤੀ ਇਹ ਵੀ ਆ ਸਰਕਾਰਾਂ ਨੂੰ ਵੀ ਆ ਮੀਡੀਆ ਵਾਲਿਆਂ ਨੂੰ ਮਾੜਾ ਮੋਟਾ ਸੰਗਲੀ ਪਾਓ ਇਹਨਾਂ ਨੂੰ। ਇਹਨਾਂ ਨੇ ਇੰਨੀ ਅੱਗ ਲਾ ਛੱਡੀ ਆ, ਤਰਾਹ ਕੱਢ ਛੱਡਿਆ ਲੋਕਾਂ ਦਾ, ਸਾਹ ਕੱਢ ਛੱਡਿਆ, ਆਹ ਹੋ ਗਿਆ, ਉਹ ਹੋ ਗਿਆ, ਐ ਹੋ ਗਿਆ, ਆਹ ਹੋ ਗਿਆ। ਤੇ ਸੋ ਬੇਨਤੀ ਆ ਵੀ ਜੰਗ ਕੋਈ ਨਹੀਂ ਚਾਹੁੰਦਾ, ਝੋਟਿਆਂ ਦਾ ਭਿੜਨਾ ਧਰਤੀ ਦਾ ਖੌਅ ਮੰਨਿਆ ਜਾਂਦਾ, ਜੰਗ ਕੋਈ ਨਹੀਂ ਚਾਹੁੰਦਾ ਹੁੰਦਾ। ਨੁਕਸਾਨ ਇਹ 'ਚ ਆਮ ਲੋਕਾਂ ਦਾ ਹੀ ਹੋਣਾ ਹੁੰਦਾ, ਆਮ ਲੋਕਾਂ ਨੇ ਮਰਨਾ ਹੁੰਦਾ। ਤੇ ਇਸ ਲਈ ਸਾਰੇ ਰੱਬ ਅੱਗੇ ਆਪਾਂ ਦੁਆ ਕਰੀਏ, ਅਰਦਾਸ ਕਰੀਏ ਕਿ ਇਹ ਜੰਗਾਂ, ਇਹ ਯੁੱਧ ਜਿਹੜੇ ਨਾ ਲੱਗਣ, ਕਿਉਂਕਿ ਨੁਕਸਾਨ ਸਭ ਤੋਂ ਵੱਡਾ ਤੁਸੀਂ ਦੇਖੋਗੇ ਤਾਂ ਪੰਜਾਬ ਦਾ ਹੀ ਹੋਣਾ। ਸੋ ਮੈਂ ਫੇਰ ਅਪੀਲ ਇਹੀ ਕਰਦਾ ਸਾਰਿਆਂ ਨੂੰ ਕਿ ਲਾਈਟਾਂ ਲੂਟਾਂ ਬਾਈ ਆਪਦੀਆਂ ਬੁਝਾ ਕੇ ਰੱਖਿਓ। ਤੇ ਜਦੋਂ ਕੋਈ ਬਾਹਰੋਂ ਆਉਂਦੀ ਹੁੰਦੀ ਆ, ਕੋਈ ਦਿਖਦੀ ਆ ਕੋਈ ਤਾਹਾਂ ਚੀਜ਼, ਐ ਨਾ ਕਦੇ ਬਾਹਰ ਦੇਖਣ ਭੱਜਿਓ।
ਕਈ ਵਾਰੀ ਪਤਾ ਨਹੀਂ ਹੁੰਦਾ। ਸੋ ਬਠਿੰਡੇ ਪਤਾ ਲੱਗਿਆ ਵੀ ਹੁਣ ਦੋ ਤਿੰਨ ਥਾਈਂ ਧਮਾਕੇ ਹੋਏ ਆ। ਲਾਈਟਾਂ ਬੁਝਾ ਕੇ ਅਫਵਾਹਾਂ ਤੋਂ ਬਚ ਕੇ ਰਹੋ, ਅਫਵਾਹਾਂ ਤਰ੍ਹਾਂ ਤਰ੍ਹਾਂ ਦੀਆਂ ਚੱਲਣਗੀਆਂ। ਮੈਂ ਫੇਰ ਮੀਡੀਆ ਵਾਲੀ ਗੱਲ ਲਿਖ ਰਹੇ ਆ ਵਾਰ-ਵਾਰ ਕਈ ਸੱਜਣ, ਕਹਿੰਦੇ ਬਾਈ ਮੀਡੀਆ ਬਹੁਤ ਡਰਾਈ ਜਾਂਦਾ। ਬਿਲਕੁਲ, ਮੀਡੀਆ ਬਿਨਾਂ ਗੱਲ ਤੋਂ ਹੀ ਭਸੂੜੀ ਪਾਈ ਫਿਰਦਾ। ਸੋ ਸਰਕਾਰ ਨੂੰ ਬੇਨਤੀ ਹੈ, ਮੀਡੀਆ ਨੂੰ ਮਾੜਾ ਮੋਟਾ ਕੰਟਰੋਲ ਕਰੋ। ਇਹ ਬਿਨਾਂ ਗੱਲ ਤੋਂ ਇਹੀ ਜੰਗਾਂ ਲਾਈ ਜਾਂਦੇ, ਇਹੀ ਲੜੀ ਜਾਂਦੇ ਆ। ਹੈਰੀ ਮਾਨ ਕਹਿੰਦਾ ਬਾਈ ਬਾਹਰਲੇ ਲੋਕਾਂ ਦਾ ਬੁਰਾ ਹਾਲ ਹੋਇਆ ਪਿਆ। ਕੋਈ ਚੱਕਰ ਨਹੀਂ, ਬਾਹਲਾ ਘਬਰਾਉਣ ਦੀ ਲੋੜ ਨਹੀਂ, ਕੁਛ ਨਹੀਂ ਹੁੰਦਾ। ਇਹ ਧਰਤੀ ਦੇ ਉੱਤੇ ਪਰਮਾਤਮਾ ਦੀ, ਰੱਬ ਦੀ ਮਿਹਰ ਆ। ਪਰ ਫੇਰ ਵੀ ਸਾਨੂੰ ਚੁਕੰਨੇ ਰਹਿਣ ਦੀ ਲੋੜ ਆ, ਅਲਰਟ ਰਹਿਣ ਦੀ ਲੋੜ ਆ। ਹਾਂ ਹਾਂ, ਬਠਿੰਡੇ ਬਾਰੇ ਹਾਂ ਹੋਏ ਆ ਬਾਈ, ਮੈਂ ਹੁਣੀ ਮੇਰੀ ਗੱਲ ਹੋਈ ਆ ਦੋ ਤਿੰਨ ਮੁੰਡਿਆਂ ਨਾਲ ਬਠਿੰਡੇ, ਤੇ ਦੱਸਦੇ ਆ, ਕਹਿੰਦੇ ਬਠਿੰਡੇ ਤਿੰਨ ਚਾਰ ਧਮਾਕੇ ਹੋਏ ਆ ਬਾਈ। ਖਬਰਸਾਰ ਤਾਂ ਨਹੀਂ ਬਾਈ ਹਲੇ ਪਤਾ, ਨੁਕਸਾਨ ਨੁਕਸੂਨ ਦਾ ਤਾਂ ਨਹੀਂ ਪਤਾ, ਦੱਸਦੇ ਆ ਵੀ ਬਠਿੰਡੇ ਕੋਈ ਧਮਾਕੇ ਹੋਏ ਆ ਦੋ ਤਿੰਨ। ਆ ਖਬਰਾਂ ਤੇ ਵੀ ਹੁਣ ਚੱਲ ਰਿਹਾ ਸੀਗਾ ਤੇ ਮੇਰੀ ਗੱਲ ਵੀ ਹੋਈ ਹੈ। ਹਾਂ, ਇੱਕ ਨੌਜਵਾਨ ਕਹਿੰਦਾ ਬਾਈ ਗੂਗਲ ਮੈਪ ਦਾ ਜ਼ਮਾਨਾ ਤੇ ਵੀ ਲਾਈਟਾਂ ਬੰਦ ਕਰਨ ਨਾਲ ਕੀ ਹੋ ਜਾਊਗਾ? ਨਹੀਂ ਨਹੀਂ, ਲਾਈਟਾਂ ਬੰਦ ਕਰਨ ਨਾਲ ਉੱਤੋਂ ਜਿਹੜਾ ਉੱਤੇ ਉੱਡਿਆ ਗੂਗਲ ਗਾਗਲ ਵੀ ਕਈ ਵਾਰੀ ਫੇਲ ਫੂਲ ਹੋ ਜਾਂਦਾ, ਰੇਂਜਾਂ ਰੂੰਜਾਂ ਉੱਡ ਜਾਂਦੀਆਂ ਨੇ। ਪਰ ਜੇ ਥੱਲੇ ਲਾਈਟ ਜਗਦੀ ਹੋਊਗੀ ਤਾਂ ਤੋਂ ਨਿਸ਼ਾਨਾ ਲਾਉਣਾ ਸਿੱਧਾ ਪਤਾ ਲੱਗ ਉੱਥੇ ਲਾਈਟ ਜਗਦੀ ਆ, ਕੋਈ ਸ਼ਹਿਰ ਆ, ਕੋਈ ਪਿੰਡ ਆ, ਕੋਈ ਜਗ੍ਹਾ ਹੈ। ਸੋ ਇਸ ਕਰਕੇ ਵੀ ਲਾਈਟਾਂ ਲੂਟਾਂ ਬੰਦ ਰੱਖਿਓ। ਰਾਹੁਲ ਅਗਰਵਾਲ, ਬਠਿੰਡਾ ਦੱਸੋ। ਬਠਿੰਡਾ ਠੀਕ ਆ ਬਾਈ, ਧਮਾਕੇ ਧਮੂਕੇ ਦਾ ਸੁਣਿਆ ਵੀ ਹੋਇਆ ਦੋ ਤਿੰਨ, ਪਰ ਕੋਈ ਜਾਨੀ ਨੁਕਸਾਨ ਦੀ ਖਬਰ ਨਹੀਂ ਹੈਗੀ, ਠੀਕ ਠਾਕ ਹੈ। ਸਾਰੇ ਪੰਜਾਬ 'ਚ ਕਹਿੰਦੇ ਲਾਈਟ ਕੱਟਤੀ, ਉਹ ਤਾਂ ਠੀਕ ਆ ਲਾਈਟ ਕੱਟਤੀ, ਕਈਆਂ ਦੇ ਘਰੇ ਇਨਵਰਟਰ ਆਹ ਹੈਗੇ ਆ, ਕੀ ਇਨਵਰਟਰ ਇਨਵਰਟਰ ਜੇ, ਉਹ ਚੱਲੀ ਜਾਂਦੀਆਂ ਹੁੰਦੀਆਂ ਲਾਈਟਾਂ, ਜਾਂ ਸੋਲਰ ਵਾਲੀਆਂ ਚੱਲੀ ਜਾਂਦੀਆਂ ਹੁੰਦੀਆਂ।